ਇਹ ਸ਼ੰਭੂ ਭਈਆ ਸਾਲਾ ਆਇਆ ਨਹੀਂ ਹੈਗਾ, ਇਹ ਤੇ ਪੈਸੇ ਵੀ ਕਾਫੀ ਲੈਣੇ ਮੈਂ। ਇਹਨੂੰ ਸਾਲੇ ਨੂੰ ਫੋਨ ਲਾਉਂਦਾ ਤਾਂ ਲੋਕਾਂ ਨੇ ਭੈਣ ਚੋ ਤੰਗ ਕਰਿਆ ਪਿਆ ਮੈਨੂੰ ਤਾਂ ਸਾਲੇ ਉਧਾਰ ਲੈ ਦੇ ਕੇ, ਕਿਆ ਕਰੀਏ।
ਆਹ ਸੌਦੇ ਨਹੀਂ ਯਾਰ।
ਸੌਦੇ ਲੈਣੇ ਜੀ?
ਹਾਂਜੀ।
ਚੱਕੋ, ਕਿਆ ਚੱਕਣਾ ਜੀ? ਇੱਕ ਤਾਂ ਨਮਕ ਚੱਕ ਲਓ, ਨਮਕ।
ਨਮਕ।
ਸਰਫ ਚੱਕ ਲਓ 5 ਕਿਲੋ ਜੀ।
5 ਕਿਲੋ ਵਾਲੀ ਸਰਫ।
ਅੰਡੇ ਤਾਂ ਨਹੀਂ ਪਾਣੇ ਜੀ?
ਅੰਡੇ ਨਹੀਂ ਜੀ।
ਰੋੜੀ ਚੱਕ ਲਓ ਜੀ।
ਰੋੜੀਆਂ ਦੇ ਦਿਓ, ਹਾਂਜੀ।
ਆ ਵੀ ਚੱਕ ਲਓ ਕੁਰਕੁਰੇ ਜੀ।
ਹਾਂਜੀ।
ਇਹ ਵੀ ਲੈ ਲਓ ਹੁਣ।
ਪਰਚੀ ਦੇ ਹਿਸਾਬ ਨਾਲ ਦਿਓ।
ਪਰਚੀ ਹਿਸਾਬ ਨਾਲ, ਟੈਨਸ਼ਨ ਲਓ, ਜ਼ਿਆਦਾ ਨਹੀਂ ਬਣਾਉਂਦੇ।
ਹਾਂਜੀ।
ਆਹ ਤੇ ਲੈਣੇ ਜੀ ਘੇ ਘੂ?
ਆਹ ਦੇ ਦਿਓ ਇੱਕ।
ਤਕੜਾ ਕੰਮ ਆ।
ਭਾਂਡੇ ਧੋਣ ਵਾਲੀ ਸਾਬਣ ਦੇ ਦਿਓ ਜੀ ਇੱਕ।
ਪਤਲੇ ਜਿਹੇ ਆ।
ਹਾਂਜੀ।
ਪਹਿਲੀ ਪਤਲੇ।
ਘੇ ਦਾ ਡੱਬਾ ਪਾ ਦਿਓ ਜੀ ਇੱਕ।
ਪਾਏ ਘੇ ਪਾਤਾ ਜੀ।
ਹਾਂਜੀ। ਵਧੀਆ ਵਾਲਾ ਪਾਇਓ ਜੀ।
ਵਧੀਆ ਬ੍ਰਾਂਡਡ ਪਾਇਆ ਪੂਰਾ ਮਾਲ ਜੀ। ਆਹ ਤਾਂ ਨਹੀਂ ਪਾਣੇ ਮਖਾਣੇ?
ਮਖਾਣੇ ਵੀ ਦੇ ਦਿਓ ਜੀ। ਠੰਡਾ ਬਹੁਤ ਅੱਗੇ। ਹਾਂਜੀ, ਸਰੀਰ ਨੂੰ ਵਧੀਆ। ਕਾਜੂ ਕੂਜੂ ਨਹੀਂ ਹੈ ਜੀ?
ਕਾਜੂ ਹੈਗੇ ਆ ਜੀ।
ਉਹ ਵੀ ਦੇ ਦਿਓ।
ਠੀਕ ਹੈ ਜੀ। ਦਾਖਾਂ ਤਾਂ ਨਹੀਂ ਪਾਣੀ ਜੀ?
ਨਹੀਂ, ਦਾਖਾਂ ਨਹੀਂ ਪਾਣੀ ਜੀ, ਕਾਜੂ ਦੇ ਦਿਓ।
ਆ ਲਓ, ਆ ਪੂਰਾ ਡੱਬਾ ਹੀ ਦੇ ਦਿਓ।
ਬਸ ਜੀ, ਬਸ ਜੀ।
ਮੈਂ ਕਰ ਦਵਾਂ ਜੋੜ ਘਟੋ ਦਾ ਜੀ?
ਹਾਂਜੀ, ਕਰ ਦਿਓ। ਕਿੰਨੇ ਹੋਏ ਜੀ?
ਇਹ ਤੁਹਾਡੇ 1600 ਰੁਪਏ ਹੋਏ। ਹਾਂਜੀ।
ਬਸ ਠੀਕ ਹੈ ਜੀ।
ਕਿਆ ਠੀਕ ਹੈ ਜੀ?
ਬਸ ਅੱਗੇ ਦੁਕਾਨ ਮਾ ਰੇਟ ਜ਼ਿਆਦਾ ਥਾ ਨਾ।
ਅੱਛਾ ਜੀ।
ਤਾਂ ਹੀ ਪੁੱਛਣਾ ਆਇਆ ਥਾ ਮੈਂ।
ਤੂੰ ਡਰਾਮਾ ਲਾਇਆ ਤੁਸੀਂ ਤੇ ਜੀ।